ਸ਼ਲੋਕ ਮਹੱਲਾ ਪਹਿਲਾ। ਕਾਲ ਹੋਈ ਕੁੱਤੇ ਮੁਹੀ, ਖਾਜ ਹੋਆ ਮੁਰਦਾਰ।
ਹਾਂ, ਇਹ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ। ਕਾਲ ਹੋਈ ਕੁੱਤੇ ਮੁਹੀ, ਇੱਥੇ ਵਿਸਰਾਮ। ਖਾਜ ਹੁਆ ਮੁਰਦਾਰ।
ਕੂੜ ਬੋਲ ਬੋਲ ਭੌਕਣਾ, ਚੂਕਾ ਧਰਮ ਵਿਚਾਰ। ਜਿਨ ਜੀਵੰਦਿਆ ਪਤ ਨਹੀਂ, ਮੋਇਆ ਮੰਦੀ ਸੋਇ। ਲਿਖਿਆ ਹੋਵੈ ਨਾਨਕਾ, ਕਰਤਾ ਕਰੇ ਸੋ ਹੋਇ। ਮਹੱਲਾ ਪਹਿਲਾ। ਰੰਨਾ ਹੋਈਆ ਬੋਧੀਆ, ਪੁਰਸ ਹੋਏ ਸਈਆਦ। ਸੀਲ ਸੰਜਮ ਸੁਚ ਭੰਨੀ, ਖਾਣਾ ਖਾਜ ਅਹਾਜ।
ਹਾਂ, ਇਹ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ। ਸੀਲ ਸੰਜਮ ਸੁੱਚ ਭੰਨੀ, ਇੱਥੇ ਵਿਸਰਾਮ। ਖਾਣਾ, ਇੱਥੇ ਯਮਕ ਲਾ ਦੇਣੀ ਹੈ। ਖਾਜ ਅਹਾਜ।
ਸਰਮ ਗਿਆ ਘਰ ਆਪਣੈ, ਪਤ ਉਠ ਚੱਲੀ ਨਾਲ। ਨਾਨਕ ਸੱਚਾ ਏਕ ਹੈ, ਔਰ ਨਾ ਸੱਚਾ ਭਾਲ। ਪੌੜੀ। ਬਾਹਰ ਭਸਮ ਲੇਪਣ ਕਰੇ, ਅੰਤਰ ਗੁਵਾਰੀ। ਖਿੰਥਾ ਝੋਲੀ ਬਹੁ ਭੇਖ ਕਰੇ, ਦੁਰਮਤ ਅਹੰਕਾਰੀ। ਸਾਹਿਬ ਸ਼ਬਦ ਨਾ ਊਚਰੈ।
ਸਾਹਿਬ ਸ਼ਬਦ ਨਾ ਉਚਰੈ।
ਸਾਹਿਬ ਸ਼ਬਦ ਨਾ ਊਚਰੈ, ਮਾਇਆ ਮੋਹ ਪਚਾਰੀ।
ਪਸਾਰੀ।
ਸਾਹਿਬ ਸ਼ਬਦ ਨਾ ਊਚਰੈ, ਮਾਇਆ ਮੋਹ ਪਸਾਰੀ। ਅੰਤਰ ਲਾਲਚ ਭਰਮ ਹੈ, ਭਰਮੈ ਗਾਵਾਰੀ। ਨਾਨਕ ਨਾਮ ਨਾ ਚੇਤਈ, ਜੂਐ ਬਾਜੀ ਹਾਰੀ।
ਸ਼ਲੋਕ ਮਹੱਲਾ ਪਹਿਲਾ। ਲੱਖ ਸਿਉ ਪ੍ਰੀਤ ਹੋਵੈ ਲੱਖ ਜੀਵਨ, ਕਿਆ ਖੁਸ਼ੀਆ ਕਿਆ ਚਾਉ। ਵਿਛੋੜਿਆ ਵਿਸ ਹੋਏ ਵਿਛੋੜਾ, ਏਕ ਘੜੀ ਮਹਿ ਜਾਏ। ਇਹ ਵਿਛੜਿਆ ਨਹੀਂ ਕਹਿਣਾ, ਧਿਆਨ ਨਾਲ ਔਂਕੜ ਲਾ ਕੇ ਵਿਛੋੜਿਆ, ਛੱਛੇ ਔਂਕੜ ਲਾ ਕੇ ਬੋਲਣਾ। ਵਿਛੋੜਿਆ, ਇੱਥੇ ਯਮਕ ਲਾ ਦੇਣੀ ਹੈ। ਵਿਸ ਹੋਏ ਵਿਛੋੜਾ, ਇੱਥੇ ਵਿਸਰਾਮ ਹੈ। ਏਕ ਘੜੀ ਮਹਿ ਜਾਏ। ਜੇ 100 ਵਰਿਆ ਮਿੱਠਾ ਖਾਜੈ, ਭੀ ਫਿਰ ਕੌੜਾ ਖਾਏ। ਮਿੱਠਾ ਖਾਧਾ ਚਿਤ ਨ ਆਵੈ, ਕੌੜਤਨ ਧਾਇ ਜਾਏ। ਮਿੱਠਾ ਕੌੜਾ ਦੋਵੈ ਰੋਗ, ਨਾਨਕ ਅੰਤ ਵਿਗੁਤੇ ਭੋਗ।
ਝੱਖ ਝੱਖ ਝਖਣਾ ਝਗੜਾ ਝਾਖ, ਝੱਖ ਝੱਖ ਜਾਹੇ ਝਖੈ ਤੇਨ ਪਾਸ। ਮਹੱਲਾ ਪਹਿਲਾ। ਕਾਪੜ ਕਾਠ ਰੰਗਾਇਆ ਰਾਂਗ, ਘਰ ਗੱਚ ਕੀਤੇ ਬਾਗੇ ਬਾਗ। ਗੱਚ ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਸਾਧ ਸਹਿਜ ਕਰ ਮਨ ਖੇਲਾਇਆ, ਤੈ ਸਹਿ ਪਾਸਹੁ ਕਹਿਣ ਕਹਾਇਆ। ਤੈ ਤੇ ਯਮਕ ਲਾ ਦੇਣੀ ਹੈ। ਤੈ ਸਹਿ ਪਾਸਹੁ ਇੱਥੇ ਵਿਸਰਾਮ ਹੈ। ਕਹਿਣ ਕਹਾਇਆ। ਮਿੱਠਾ ਕਰ ਕੈ ਕੌੜਾ ਖਾਇਆ, ਤਿਨ ਕੌੜੈ ਤਨ ਰੋਗ ਜਮਾਇਆ। ਜੇ ਫਿਰ ਮਿੱਠਾ ਪੀੜੈ ਪਾਏ, ਤਉ ਕੌੜਤਣ ਚੂਕਸ ਮਾਏ। ਤਉ ਕੌੜਤਣ ਇੱਥੇ ਵਿਸਰਾਮ ਲਾਉਣਾ ਹੈ। ਚੂਕਸ ਮਾਏ। ਨਾਨਕ ਗੁਰਮੁਖ ਪਾਵੈ ਸੋਏ, ਜਿਸ ਨੂੰ ਪ੍ਰਾਪਤ ਲਿਖਿਆ ਹੋਏ। ਪੌੜੀ। ਜਿਨ ਕੈ ਹਿਰਦੈ ਮੈਲ ਕਪਟ ਹੈ, ਬਾਹਰ ਧੁਵਾਇਆ। ਕੂੜ ਕਪਟ ਕਮਾਵਦੇ, ਕੂੜ ਪ੍ਰਗਟੀ ਆਇਆ। ਅੰਦਰ ਹੋਏ ਸੋ ਨਿਕਲੈ, ਨਹਿ ਛਪੈ ਛਪਾਇਆ। ਕੂੜੈ ਲਾਲਚ ਲੱਗਿਆ, ਫਿਰ ਜੂਨੀ ਪਾਇਆ। ਨਾਨਕ ਜੋ ਬੀਜੈ ਸੋ ਖਾਵਣਾ, ਕਰਤਾ ਲੇਖ ਪਾਇਆ।
ਸ਼ਲੋਕ ਮਹੱਲਾ ਦੂਜਾ। ਕਥਨਾ ਕਥਾ ਕਹਾਣੀ ਬੇਦੀ ਆਣੀ।
ਹਾਂ, ਕਥਾ ਕਹਾਣੀ ਬੇਦੀ ਆਣੀ।
ਪਾਪ ਪੁੰਨ ਵਿਚਾਰ, ਦੇ ਦੇ ਲੈਣਾ ਲੈ ਲੈ ਦੇਣਾ, ਨਰਕ ਸੁਰਗ ਅਵਤਾਰ। ਉੱਤਮ ਮੱਧਮ ਜਾਤੀ ਜਿਣਸੀ,
ਉੱਤਮ ਮੱਧਮ ਜਾਤੀ ਜਿਨਸੀ।
ਭਰਮ ਭਵੈ ਸੰਸਾਰ। ਅੰਮ੍ਰਿਤ ਬਾਣੀ ਤਤ ਵਖਾਣੀ, ਗਿਆਨ ਧਿਆਨ ਵਿੱਚ ਆਈ। ਗੁਰਮੁਖ ਆਖੀ ਗੁਰਮੁਖ ਜਾਤੀ, ਸੁਰਤੀ ਕਰਮ ਧਿਆਈ। ਹੁਕਮ ਸਾਜ ਹੁਕਮੈ ਵਿੱਚ ਰੱਖੈ, ਹੁਕਮੈ ਅੰਦਰ ਵੇਖੈ। ਨਾਨਕ ਅਗਹੁ ਹਉਮੈ ਟੁੱਟੈ।
ਅਗਾਹੋ ਨਹੀਂ ਕਹਿਣਾ, ਨਾਨਕ ਅੱਗਹੁ ਹਉਮੈ ਟੁੱਟੈ।
ਅੱਗਹੁ। ਤਾਂ ਕੋ ਲਿਖੀਐ ਲੇਖ। ਮਹੱਲਾ ਪਹਿਲਾ।
ਨਹੀਂ, ਤਾਂ ਇੱਥੇ ਯਮਕ ਲੱਗੇਗੀ। ਕੋ ਲਿਖੀਐ ਲਿਖੈ,
ਤਾਂ ਕੋ ਲਿਖੀਐ ਲੇਖੈ। ਮਹੱਲਾ ਪਹਿਲਾ। ਵੇਦ ਪੁਕਾਰੇ ਪੁੰਨ ਪਾਪ, ਸੁਰਗ ਨਰਕ ਕਾ ਬੀਉ। ਜੋ ਬੀਜੈ ਸੋ ਉਗਵੈ, ਖਾਂਦਾ ਜਾਣੈ ਜੀਉ। ਗਿਆਨ ਸਲਾਹੇ ਵੱਡਾ ਕਰ।
ਸਲਾਹੇ ਪਾਠ ਹੈ, ਸਾਲਾਹੇ ਕੰਨਾ ਨਹੀਂ।
ਸਲਾਹੇ।
ਗਿਆਨ ਸਲਾਹੇ ਇੱਕ ਕੰਨਾ ਹੈ, ਵੱਡਾ ਕਰ, ਇੱਥੇ ਵਿਸਰਾਮ।
ਸੱਚੋ ਸੱਚਾ ਨਾਉ, ਸੱਚ ਬੀਜੈ ਸੱਚ ਉਗਵੈ, ਦਰਗਹਿ ਪਾਈਐ ਥਾਉ। ਵੇਦ ਵਪਾਰੀ ਗਿਆਨ ਰਾਸ, ਕਰਮੀ ਪੱਲੇ ਹੋਏ। ਨਾਨਕ ਰਾਸੀ ਬਾਹਰਾ, ਲੱਦ ਨ ਚੱਲਿਆ ਕੋ। ਪੌੜੀ। ਨਿੰਮ ਬਿਰਖ ਬਹੁ ਸੰਚੀਐ, ਅੰਮ੍ਰਿਤ ਰਸ ਪਾਇਆ। ਵਿਸਿਅਰ ਮੰਤਰ ਵਿਸਾਹੀਐ, ਬਹੁ ਦੂਧ ਪੀਆਇਆ। ਮਨਮੁਖ ਅਭਿੰਨ ਨ ਭਿਜਈ,
ਹਾਂ, ਮਨਮੁਖ ਅਭਿੰਨ ਨਾ ਭਿੱਜਈ,
ਪੱਥਰ ਨਾ ਵਾਇਆ।
ਨਾ ਵਾਇਆ ਭਾਰਾ ਬੋਲਣਾ।
ਬਿਖ ਮਹਿ ਅੰਮ੍ਰਿਤ ਸਿੰਚੀਐ, ਬਿਖ ਕਾ ਫਲ ਪਾਇਆ। ਨਾਨਕ ਸੰਗਤ ਮੇਲ ਹਰ, ਸਭ ਵੇਖ ਲਹਿ ਜਾਇਆ।
ਸ਼ਲੋਕ ਮਹੱਲਾ ਪਹਿਲਾ। ਮਰਨ ਨਾ ਮੂਰਤ ਪੁੱਛਿਆ, ਪੁੱਛੀ ਥਿਤ ਨਾ ਵਾਰ।
ਇਹ ਮੂਰਤ ਹੀ ਪਾਠ ਕਰਨਾ, ਕਈ ਮੂਰਤ ਬੋਲ ਜਾਂਦੇ ਹਨ। ਮਹੂਰਤ ਸ਼ਬਦ ਹੈ, ਪਰ ਮੂਰਤ ਹੀ ਇਸ ਦਾ ਸੰਪਰਦਾ ਚ ਉਚਾਰਨ ਕਰਾਇਆ ਜਾਂਦਾ ਹੈ, ਮੂਰਤ ਨਹੀਂ ਕਹਿਣਾ ਹੈ।
ਇਕਣੀ ਇਕਣੀ ਲੱਦਿਆ ਇਕ ਲੱਦ ਚੱਲੇ, ਇਕਣੀ ਬੱਧੇ ਭਾਰ। ਇਕਣਾ ਹੋਈ ਸਾਖਤੀ, ਇਕਣਾ ਹੋਈ ਸਾਰ।
ਇੱਕ ਨਾ ਹੋਈ ਸਾਰ, ਨੰਨੇ ਦੇ ਹੇਠਾਂ ਹਲੰਤ ਹਨ।
ਲਸਕਰ ਸਣੈ ਦਮਾਮਿਆ, ਛੁੱਟੇ ਬੰਕ ਦੁਆਰ।
ਹਾਂ, ਲਸਕਰ, ਹਾਂ, ਲਸਕਰ ਸਣਾ ਦਮਾਮਿਆ, ਛੁੱਟੇ ਬੰਕ ਦੁਆਰ।
ਨਾਨਕ ਢੇਰੀ ਛਾਰ ਕੀ, ਭੀ ਫਿਰ ਹੋਈ ਛਾਰ। ਮਹੱਲਾ ਪਹਿਲਾ। ਨਾਨਕ ਢੇਰੀ ਢਹਿ ਪਈ, ਮਿੱਟੀ ਸੰਦਾ ਕੋਟ। ਭੀਤਰ ਚੋਰ ਬਹਾਲਿਆ, ਖੋਟ ਵੇ ਜੀਆ ਖੋਟ।
ਭੀਤਰ ਇੱਥੇ ਯਮਕ ਲਾ ਦੇਣੀ ਹੈ। ਚੋਰ ਬਹਾਲਿਆ, ਇੱਥੇ ਵਿਸਰਾਮ। ਖੋਟ, ਇੱਥੇ ਯਮਕ ਲਾ ਦੇਣੀ ਹੈ। ਵੇ ਜੀਆ ਖੋਟ।
ਭੀਤਰ ਚੋਰ ਬਹਾਲਿਆ, ਖੋਟ ਵੇ ਜੀਆ ਖੋਟ। ਪੌੜੀ। ਜਿਨ ਅੰਦਰ ਨਿੰਦਾ ਦੁਸ਼ਟ ਹੈ, ਨੱਕ ਵੱਡੇ ਨੱਕ ਵਢਾਇਆ।
ਹਾਂ, ਨੱਕ ਵੱਡੇ ਨੱਕ ਵਢਾਇਆ, ਢੱਡੇ ਬੋਲਨੇ ਆ, ਨੱਕ ਵੱਡੇ ਨੱਕ ਵਢਾਇਆ, ਡੱਡਾ ਨਹੀਂ ਬੋਲਣਾ।
ਮਹਾਕਰੂਪ ਦੁਖੀਏ ਸਦਾ, ਕਾਲੇ ਮੋਹ ਪਾਇਆ ਕਾਲੇ ਮੋਹ ਮਾਇਆ। ਭਲਕੇ ਉਠ ਨਿਤ ਪਰਦਰ ਬਿਹਰਹਿ, ਹਰ ਨਾਮ ਚੁਰਾਇਆ।
ਹਾਂਜੀ, ਭਲਕੇ ਉੱਠ ਨਿਤ ਪਰਦਰਬ ਹਿਰਹਿ, ਹਰ ਨਾਮ ਚੁਰਾਇਆ।
ਹਰ ਜੀਉ ਤਿਨ ਕੀ ਸੰਗਤ ਮਤ ਕਰਹੁ, ਰਖ ਲੇਹੁ ਹਰ ਰਾਇਆ।
ਰਖ ਲੇਹੁ ਹਰ ਰਾਇਆ।
ਨਾਨਕ ਪੈ ਕਿਰਤ ਕਮਾਵਦੇ, ਮਨ ਮੁਖ ਦੁਖ ਪਾਇਆ।
ਸ਼ਲੋਕ ਮਹੱਲਾ ਚੌਥਾ। ਸਭ ਕੋਈ ਹੈ ਖਸਮ ਕਾ, ਖਸਮ ਸਭ ਕੋ ਹੋਏ। ਹੁਕਮ ਪਛਾਣੈ ਖਸਮ ਕਾ, ਤਾ ਸੱਚ ਪਾਵੈ ਕੋਇ। ਗੁਰਮੁਖ ਆਪ ਪਛਾਣੀਐ, ਬੁਰਾ ਨਾ ਦੀਸੈ ਕੋਇ। ਨਾਨਕ ਗੁਰਮੁਖ ਨਾਮ ਧਿਆਈਐ, ਸਹਿਲਾ ਆਇਆ ਸੋਇ। ਮਹੱਲਾ ਚੌਥਾ। ਸਭਨਾ ਦਾਤਾ ਆਪ ਹੈ, ਆਪੇ ਮੇਲਣ ਹਾਰ। ਨਾਨਕ ਸ਼ਬਦ ਮਿਲੇ ਨਾ ਵਿਛੜਹਿ, ਜਿਨਾ ਸੇਵਿਆ ਹਰ ਦਾਤਾਰ। ਪੌੜੀ। ਗੁਰਮੁਖ ਹਿਰਦੈ ਸਾਂਤ ਹੈ, ਨਾਉ ਉਗਵ ਆਇਆ। ਜਪ ਤਪ ਤੀਰਥ ਸੰਜਮ ਕਰੇ, ਮੇਰੇ ਪ੍ਰਭ ਭਾਇਆ। ਹਿਰਦਾ ਸੁਧ ਹਰ ਸੇਵ ਦੇ, ਸੋ ਹੈ ਗੁਣ ਗਾਇਆ। ਮੇਰੇ ਹਰ ਜੀਉ ਏਵੈ ਭਾਵਦਾ, ਗੁਰਮੁਖ ਤਰਾਇਆ। ਨਾਨਕ ਗੁਰਮੁਖ ਮੇਲਿਆਨ, ਹਰ ਦਰ ਸੁਹਾਇਆ।
ਸ਼ਲੋਕ ਮਹੱਲਾ ਪਹਿਲਾ। ਧਨਵੰਤਾ ਇਵ ਹੀ ਕਹੈ, ਅਵਰੀ ਧਨ ਕਉ ਜਾਉ। ਨਾਨਕ ਨਿਰਧਨ ਤਿਤ ਦਿਨ, ਜਿਤ ਦਿਨ ਵਿਸਰੈ ਨਾਉ। ਮਹੱਲਾ ਪਹਿਲਾ। ਸੂਰਜ ਚੜ੍ਹੈ ਵਿਜੋਗ, ਸਭ ਸੈ ਘਟੈ ਆਰਜਾ। ਤਨ ਮਨ ਰਤਾ ਭੋਗ, ਕੋਈ ਹਾਰੈ ਕੋ ਜਿਣੈ, ਕੋਈ ਹਾਰੈ ਕੋ ਜਿਣੈ। ਸਭ ਕੋ ਭਰਿਆ ਫੂਕ, ਆਖਣ ਕਹਿਣ ਨ ਥੰਮੀਐ। ਨਾਨਕ ਵੇਖੈ ਆਪ, ਫੂਕ ਕਢਾਏ ਢਹਿ ਪਵੈ। ਪੌੜੀ। ਸਤ ਸੰਗਤ ਨਾਮ ਨਿਧਾਨ ਹੈ, ਜਿਥੋ ਹਰ ਪਾਇਆ। ਗੁਰ ਪ੍ਰਸਾਦੀ ਘਟ ਚਾਨਣਾ, ਆ ਨੇਰ ਗਵਾਇਆ। ਲੋਹਾ ਪਾਰਸ ਭੇਟੀਐ, ਕੰਚਨ ਹੋਏ ਆਇਆ। ਨਾਨਕ ਸਤਿਗੁਰ ਮਿਲਿਐ ਨਾਉ ਪਾਈਐ, ਮਿਲ ਨਾਮ ਧਿਆਇਆ। ਜਿਨ ਕੈ ਪੋਤੈ ਪੁੰਨ ਹੈ, ਤਿਨੀ ਦਰਸ਼ਨ ਪਾਇਆ।